ਵੀ ਬੱਬਿਆ ਹੋ ਤਗੜਾ ਜਾਂ ਫਿਰ ਵੇਖਣਾ ਸੁਰ ਸਿੰਘੀ ਨਾ ਪੈ ਗਿਆ ਪੰਗਾ, ਜੇ ਜਫਾ ਲੱਗ ਗਿਆ ਤੇ ਤਾੜੀਆਂ।
ਏ ਉਹ ਬੱਬੇ ਦਾ ਜੱਟ ਵੱਲੋਂ ਜਸਟਾਰ ਰਾਜਨ ਸਿੱਧੂ ਹੋਣੀ ਸਾਡੇ ਭਰਾ ਨੇ, ਸ਼ੀਨੇ ਵਾਲੇ ਹਰਸ਼ ਹੋਣੀ ਸਾਡੇ ਭਰਾ ਆਏ ਹੋਏ ਆ। ਪਰ ਇਧਰਲੇ ਪਾਸੇ ਕੁਲਦੀਪ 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 ਕੁਲਦੀਪ, ਏ ਬੱਲੇ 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 ਬੱਲੇ, ਏ ਤਾੜੀਆਂ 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 ਰੁਕਣੀਆਂ ਨਹੀਂ ਚਾਹੀਦੀਆਂ, ਤਾੜੀਆਂ ਜ਼ੋਰਦਾਰ।
ਛੱਬੀ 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 ਟੱਕਰ ਕਰ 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 ਟੱਕਰ ਕਾ। ਵਾਹ, ਉਹ ਸਾਹਮਣੇ ਵੇਖਣਾ ਕਬੱਡੀ ਪੈਂਦੀ ਤੇ ਬੋਲ ਰਮਨ ਦੇ
ਇਹ ਭੀਮ ਨੇ ਕਹਿੰਦੇ ਦੂਜੀ ਕੌਡੀ ਮੋੜਤੀ, ਭੀਮ ਨੇ ਦੂਜੀ ਕੌਡੀ ਮੋੜਤੀ। ਏ ਸੁੱਖ ਸੁੱਖ ਲਾਵੇ ਕੈਨੇਡਾ, ਉਹਨਾਂ ਵੱਲੋਂ ਬਹੁਤ ਵੱਡੇ ਪਿਆਰ ਆਏ, ਧੰਨਵਾਦ ਹੈ ਸੁੱਖ ਲਾਵੇ ਕੈਨੇਡਾ ਵਾਲੇ ਦਾ ਧੰਨਵਾਦ। ਲੈ ਵੀ ਲਖਵੀਰ ਆ ਜਾ ਮੇਰੇ ਵਾਲੇ ਮਾਈਕ ਤੇ, ਧੰਨਵਾਦ ਆ ਤੇਰਾ, ਤੇਰਾ ਸਾਨ ਨਹੀਂ ਦੇ ਸਕਦੇ ਜੱਟਾ ਕੋਈ ਚੱਕਰ।
ਜਾਣੋ ਇਹ ਅਮਰ ਹੈ ਪੰਘਾਲੇ ਵਾਲਾ ਮੇਰੇ ਵੀਰੋ, ਕਬੱਡੀ ਕਬੱਡੀ ਕਰਦਾ ਹੋਇਆ ਹੈ। ਚਾਰ ਨੇ, ਚਾਰਾਂ ਵਿੱਚੋਂ ਕੌਣ ਬੱਲੇ ਬੱਲੇ ਕਰਵਾਵੇਗਾ? ਆਹ ਦੇਖਾਂਗੇ ਸਾਹਮਣੇ ਇਹ ਗੱਗੂ ਹੈ ਮੇਰੇ ਵੀਰੋ, ਭਾਗੋਵਾਲ ਦੀ ਧਰਤੀ, ਜਿਹੜੇ ਗੁਰਦਾਸਪੁਰ ਵਾਲਾ ਮਾਝੇ ਦੀ ਧਰਤੀ ਤੇ ਟਿਕਾਣ ਗੱਲਾਂ ਟਿਕਾਣੇ ਸਿਰਾ। ਆਹ ਕਹਿੰਦੇ ਨਜ਼ਾਰਾ ਆਇਆ ਪਿਆ ਏ। ਆਓ ਕਹਿੰਦੇ ਅਮੋਲ ਕੋ ਹੈ ਇਰਾਦਾ ਜੱਫਾ ਲਾਉਣ ਦਾ। ਆਹ ਇਹ ਫਰੰਦੀਪੁਰੀ, ਆਹ ਉਹ ਫਰੰਦੀਪੁਰੀ ਦਾ ਜੱਫਾ ਕਿਦਾਂ ਦਾ ਲੱਗਾ ਤੇ ਮਾਝੇ ਵਾਲਿਓ ਤਾੜੀਆਂ ਜ਼ੋਰਦਾਰ ਮਾਰੋ।
ਗਰਾਊਂਡ ਦਾ ਡਿਸਪਲਨ ਜਿਹੜਾ ਹੈ ਉਹ ਜ਼ਰੂਰ ਬਣਾ ਕੇ ਰੱਖੀਏ ਸਰਕਾਰ ਦੇ ਯੋਗ ਵੀਰ ਰਾਜਨ ਵੀਰ ਹੋਰਾਂ ਨੇ। ਇਹ ਫਰੰਦੀਪੁਰੀ ਗੋਪੀ ਦੀ ਮਾਇਆ ਪੁੱਜਦੀ ਕਰਦੀ ਆ। ਏਕਮ ਹੈ ਪਤਾਪੁਰੀਆ, ਏਕਮ ਪਤਾਪੁਰੀਆ ਕੇ ਨੌਜਵਾਨ ਸੁੱਖ ਲਾਵੇਂ ਕੈਨੇਡਾ ਤੇ ਅਰਸ਼ ਉਹਨਾਂ ਵੀਰਾਂ ਵੱਲੋਂ ਜਿਹੜਾ ਗਿਆਰਾਂ ਹਜ਼ਾਰ ਦੋ ਜੱਫਿਆਂ ਦੇ ਉੱਪਰ ਹੈ।
ਆਹ
ਇੱਧਰ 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 ਇੱਧਰ, ਏ ਆ ਏ ਆ ਏ ਆ।
ਓਏ ਇਹਨਾਂ ਮੱਲਾਂ ਦੀ ਟੱਕਰ ਕਿੱਦਾਂ ਦੀ ਲੱਗਦੀ, ਦੋ ਦੀ ਤਾਂ ਤਾੜੀਆਂ।